ਉਹੀ ਹੈ ਨਾ, ਅੱਜ ਰਾਤ ਨੂੰ ਪੂਰੀ ਉੱਥੇ ਫੋਰਸ ਤਾਇਨਾਤ, ਜੇ ਡੱਲੇਵਾਲ ਰਾਤ ਚੁੱਕਿਆ ਗਿਆ, ਫਿਰ ਤੁਸੀਂ ਇੱਥੇ ਕੀ ਕਰਨਾ?
ਇੱਥੇ ਕੀ ਕਰਨਾ ਆਪਾਂ?
ਕੋਈ ਨਹੀਂ, ਰੋਕ ਲਓ ਘੰਟਾ, ਕੋਈ ਗੱਲ
ਉਹ ਜੇ ਬੰਦ ਹੈ ਸਾਰੇ ਵਾਸਤੇ ਬੰਦ ਹੈ।
ਉਹ ਵੀ ਦੇਖੋ, BSF ਵਾਲੇ ਆ, ਕਿਤੇ ਨਾ ਕਿਤੇ ਕੰਮ ਜਾਣ ਰਹੇ, ਕੋਈ ਇਨਫੋਰਮੇਸ਼ਨ ਦੀ ਕੋਈ ਨਾ ਕੋਈ ਗੱਲਾਂ ਹੁੰਦੀਆਂ ਨੇ। ਹੈ ਤੇ ਸਾਡੀ ਸੇਫਟੀ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਲਈ ਹੈ, ਫੌਜ ਤੇ ਹੈ ਵੀ ਸਾਡੀ ਸੇਫਟੀ ਲਈ ਹੈ।
ਵਿਚਾਰਿਆਂ ਦੇ ਸਾਡੇ ਵਰਗੇ।
ਉਹ ਤੇ ਬਾਰਡਰ ਤੇ ਖਲੋਤੇ ਨੇ ਤਾਂ ਇਹਨਾਂ ਨੂੰ ਕੀ ਲੈਣ ਦੇਣਾ? ਉਹ ਤੇ ਸਾਡੀ ਸੇਫਟੀ ਲਈ ਖਲੋਤੇ ਆ ਵੀਰ ਜੀ।
6 ਮਹੀਨੇ ਦੀ ਗੱਲ ਹੈ, ਤੁਹਾਡੀ ਜ਼ਮੀਨਾਂ ਖੋਹੀਆਂ ਗਈਆਂ, ਤਨਖਾਹਾਂ ਕਿਸੇ ਨੂੰ ਨਹੀਂ ਮਿਲਣੀਆਂ।
ਉਹ ਯਾਰ, ਅਸੀਂ ਤੁਹਾਡੀ ਗੱਲ
ਜੋ ਵੀ ਆ, ਜਿਹੜੇ ਬਾਰਡਰ ਤੇ ਸਾਡੇ ਲਈ ਖਲੋਤੇ ਆ, ਆਪਾਂ ਉਹਨਾਂ ਦੀ ਸਤਿਕਾਰ ਕਰੀਏ। ਅਸੀਂ ਫੌਜ ਦੀ ਗੱਡੀ ਕਹਿੰਦੇ, ਜਿਹੜੇ ਡਿਊਟੀਆਂ ਤੇ ਚੱਲੇ ਨੇ, ਬਾਰਡਰ ਤੇ ਚੱਲੇ, ਉਹਨਾਂ ਨੂੰ ਜਾਣ ਦਿਓ।
ਇਹਨਾਂ ਨੂੰ ਕੋਈ ਦੱਸੋ ਕਿਆ ਵਾ?
ਸਾਡੀ ਤੁਹਾਡੇ ਨਾਲ ਖਲੋਤੇ ਸਵੇਰ। ਮਾੜੀ ਕੱਚੀ ਪਰਚੀ ਬਣਾਈ ਆ, ਕੋਈ ਹੱਸਾ ਲਗਾ ਆਂਦਾ ਮੇਰੀ ਫਿਰ ਆ।
ਇਹ ਤੇ ਬਕਾਇਦਾ ਵਰਦੀ ਇਹ ਤੇ
ਨਹੀਂ ਜਾਂਦੀਆਂ।
ਆ ਬਾਕੀ ਆ ਜਾਓ ਸਾਰੇ, ਉਹ ਸਾਰੇ ਇੱਧਰ ਆ ਜਾਓ, ਉਹ ਆ ਜਾਓ।
ਠੀਕ ਹੈ ਹਾਂਜੀ।
ਉਹੀ ਹੈ ਨਾ, ਅੱਜ ਰਾਤ ਨੂੰ ਪੂਰੀ ਉੱਥੇ ਫੋਰਸ ਤਾਇਨਾਤ, ਜੇ ਡੱਲੇਵਾਲ ਰਾਤ ਚੁੱਕਿਆ ਗਿਆ, ਫਿਰ ਤੁਸੀਂ ਇੱਥੇ ਕੀ ਕਰਨਾ?
ਇੱਥੇ ਕੀ ਕਰਨਾ ਆਪਾਂ?
ਕੋਈ ਨਹੀਂ, ਰੋਕ ਲਓ ਘੰਟਾ, ਕੋਈ ਗੱਲ
ਉਹ ਜੇ ਬੰਦ ਹੈ ਸਾਰੇ ਵਾਸਤੇ ਬੰਦ ਹੈ।
ਉਹ ਵੀ ਦੇਖੋ, BSF ਵਾਲੇ ਆ, ਕਿਤੇ ਨਾ ਕਿਤੇ ਕੰਮ ਜਾਣ ਰਹੇ, ਕੋਈ ਇਨਫੋਰਮੇਸ਼ਨ ਦੀ ਕੋਈ ਨਾ ਕੋਈ ਗੱਲਾਂ ਹੁੰਦੀਆਂ ਨੇ। ਹੈ ਤੇ ਸਾਡੀ ਸੇਫਟੀ ਲਈ ਹੈ, ਫੌਜ ਤੇ ਹੈ ਵੀ ਸਾਡੀ ਸੇਫਟੀ ਲਈ ਹੈ।
ਵਿਚਾਰਿਆਂ ਦੇ ਸਾਡੇ ਵਰਗੇ।
ਉਹ ਤੇ ਬਾਰਡਰ ਤੇ ਖਲੋਤੇ ਨੇ ਤਾਂ ਇਹਨਾਂ ਨੂੰ ਕੀ ਲੈਣ ਦੇਣਾ? ਉਹ ਤੇ ਸਾਡੀ ਸੇਫਟੀ ਲਈ ਖਲੋਤੇ ਆ ਵੀਰ ਜੀ।
6 ਮਹੀਨੇ ਦੀ ਗੱਲ ਹੈ, ਤੁਹਾਡੀ ਜ਼ਮੀਨਾਂ ਖੋਹੀਆਂ ਗਈਆਂ, ਤਨਖਾਹਾਂ ਕਿਸੇ ਨੂੰ ਨਹੀਂ ਮਿਲਣੀਆਂ।
ਉਹ ਯਾਰ, ਅਸੀਂ ਤੁਹਾਡੀ ਗੱਲ
ਜੋ ਵੀ ਆ, ਜਿਹੜੇ ਬਾਰਡਰ ਤੇ ਸਾਡੇ ਲਈ ਖਲੋਤੇ ਆ, ਆਪਾਂ ਉਹਨਾਂ ਦੀ ਸਤਿਕਾਰ ਕਰੀਏ। ਅਸੀਂ ਫੌਜ ਦੀ ਗੱਡੀ ਕਹਿੰਦੇ, ਜਿਹੜੇ ਡਿਊਟੀਆਂ ਤੇ ਚੱਲੇ ਨੇ, ਬਾਰਡਰ ਤੇ ਚੱਲੇ, ਉਹਨਾਂ ਨੂੰ ਜਾਣ ਦਿਓ।
ਇਹਨਾਂ ਨੂੰ ਕੋਈ ਦੱਸੋ ਕਿਆ ਵਾ?
ਸਾਡੀ ਤੁਹਾਡੇ ਨਾਲ ਖਲੋਤੇ ਸਵੇਰ। ਮਾੜੀ ਕੱਚੀ ਪਰਚੀ ਬਣਾਈ ਆ, ਕੋਈ ਹੱਸਾ ਲਗਾ ਆਂਦਾ ਮੇਰੀ ਫਿਰ ਆ।
ਇਹ ਤੇ ਬਕਾਇਦਾ ਵਰਦੀ ਇਹ ਤੇ
ਨਹੀਂ ਜਾਂਦੀਆਂ।